ਤਸਵੀਰ ਅਸੀਂ ਤੁਹਾਨੂੰ ਲੁਧਿਆਣਾ ਦੀ ਦਿਖਾ ਰਹੇ ਹਾਂ। ਇਹ ਤਸਵੀਰ ਜਿੱਥੇ ਜਿੱਥੇ ਪਹੁੰਚੀ, ਲੋਕ ਹੈਰਾਨ ਨੇ ਕਿ ਆਖਿਰਕਾਰ ਇਹ ਹੋ ਕੀ ਰਿਹਾ ਹੈ। ਇਹ ਕੋਈ ਬੂਥ ਕੈਪਚਰਿੰਗ ਹੋ ਰਹੀ ਹੈ ਜਾਂ ਕਿਤੇ ਕਿਸੇ ਤਰ੍ਹਾਂ ਦਾ ਕੋਈ ਇੱਥੇ ਗੈਂਗਵਾਰ ਹੋ ਰਹੀ ਹੈ? ਪਰ ਅਜਿਹਾ ਕੁਝ ਨਹੀਂ ਹੈ। ਇਹ ਜਿੱਥੇ ਵੋਟਾਂ ਪਈਆਂ ਸਨ, ਚੋਣਾਂ ਹੋ ਰਹੀਆਂ, ਗਿਣਤੀ ਹੋ ਰਹੀ ਸੀ, ਉਸ ਦੇ ਵਿੱਚ ਦਾ ਇਹ ਮਾਹੌਲ ਹੈ। ਤੁਹਾਨੂੰ ਲੁਧਿਆਣੇ ਦੀ ਤਸਵੀਰ ਅਸੀਂ ਦਿਖਾਈਏ। ਲੁਧਿਆਣੇ ਦੇ ਵਿੱਚ ਹੋਇਆ ਕੀ ਆਖਿਰਕਾਰ? ਲੁਧਿਆਣਾ ਦੀ ਇਹ ਤਸਵੀਰ ਬੇਹੱਦ ਦਿਲਚਸਪ ਹੈ। ਇਹ ਇਸ ਕਰਕੇ ਦਿਲਚਸਪ ਤਸਵੀਰ ਕਿਉਂਕਿ ਇਸ ਦੇ ਬਾਰੇ ਜਦੋਂ ਤੁਸੀਂ ਜਾਣੋਗੇ ਤਾਂ ਇਹ ਬੇਹੱਦ ਹੈਰਾਨ ਕਰਨ ਵਾਲੀ ਗੱਲ ਵੀ ਹੈ, ਕਿਉਂਕਿ ਅੱਜ ਹੋਇਆ ਇਹ ਹੈ ਕਿ ਲੁਧਿਆਣਾ ਦੇ ਕੇਵੀਐਮ ਸਕੂਲ ਵਿੱਚ ਕਾਊਂਟਿੰਗ ਸੈਂਟਰ ਬਣਿਆ ਹੋਇਆ ਸੀ। ਦੇਰ ਸ਼ਾਮ BJP ਆਗੂਆਂ ਵੱਲੋਂ ਇੱਥੇ ਹੰਗਾਮਾ ਕਰ ਦਿੱਤਾ ਗਿਆ। ਇਲਜ਼ਾਮ ਇਹ ਲਗਾਇਆ ਗਿਆ ਕਿ ਧਾਂਦਰਾ ਹਲਕਾ ਜੋ ਹੈ, ਇੱਕ ਲੇਡੀ ਉਮੀਦਵਾਰ ਦੇ ਵਾਰਡ ਵਿੱਚ ਜਿੰਨੀਆਂ ਵੋਟਾਂ ਸਨ ਉਸ ਤੋਂ ਵੀ ਵੱਧ ਵੋਟਾਂ ਬਕਸੇ ਦੇ ਵਿੱਚ ਪਈਆਂ ਹੋਈਆਂ ਸਨ। ਸੋਚੋ, ਜਿੰਨੀਆਂ ਵੋਟਾਂ ਕਾਗਜ਼ਾਂ ਦੇ ਵਿੱਚ ਦਰਜ ਨੇ ਉਸ ਤੋਂ ਵੱਧ ਵੋਟਾਂ ਕਿੱਥੋਂ ਪੈ ਗਈਆਂ? ਇਹ ਸਭ ਤੋਂ ਵੱਡਾ ਸਵਾਲ ਹੈ। ਤੇ ਉਹਨਾਂ ਨੇ ਸ਼ੱਕ ਜਤਾਇਆ ਕਿ ਇਹ ਗੜਬੜੀ ਹੋਈ ਹੈ, ਇਸ ਕਰਕੇ ਰੀਚੈਕਿੰਗ ਕਰਵਾਈ ਜਾਵੇ। ਇਸ ਤੋਂ ਬਾਅਦ ਇਸ ਗੱਲ ਨੂੰ ਲੈ ਕੇ BJP ਆਗੂਆਂ ਵੱਲੋਂ ਰੋਸ ਜਤਾਇਆ ਜਾ ਰਿਹਾ ਸੀ। ਇਸੇ ਦੌਰਾਨ ਸ਼ਾਮ ਕਰੀਬ ਛੇ ਵਜੇ ਦਾ ਸਮਾਂ ਹੋਏਗਾ, ਉਸ ਵੇਲੇ aam aadmi party ਦੇ ਐਮਐਲਏ ਜੀਵਨ ਸੰਗੋਵਾਲ ਦਾ ਸਟਿੱਕਰ ਲੱਗੀ ਇੱਕ ਗੱਡੀ ਕਾਊਂਟਿੰਗ ਸੈਂਟਰ ਤੇ ਪਹੁੰਚਦੀ ਹੈ, ਜਿਸ ਨੂੰ ਦੇਖਦੇ ਹੀ ਪੁਲਿਸ ਦੇ ਵੱਲੋਂ ਕਾਊਂਟਿੰਗ ਸੈਂਟਰ ਦਾ ਬੰਦ ਜੋ ਹੈ ਗੇਟ ਹੈ ਉਸ ਨੂੰ ਖੋਲ੍ਹ ਦਿੱਤਾ ਗਿਆ। ਗੱਡੀ ਅੰਦਰ ਜਾਂਦੀ ਦੇਖ BJP ਵਾਲੇ ਭੜਕ ਗਏ ਤੇ ਗੱਡੀ ਨੂੰ ਘੇਰ ਲਿਆ। ਉਹਨਾਂ ਨੇ ਦੋਸ਼ ਲਾਇਆ ਕਿ ਬਾਕੀ ਪਾਰਟੀਆਂ ਦੇ ਉਮੀਦਵਾਰਾਂ ਤੱਕ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ, ਵੜਨ ਨਹੀਂ ਦਿੱਤਾ ਜਾ ਰਿਹਾ ਤੇ ਐਮਐਲਏ ਸਾਹਿਬ ਦੀ ਜੋ ਗੱਡੀ ਹੈ ਉਹ ਸਿੱਧਾ ਬਿਨਾਂ ਪੁੱਛ ਪੜਤਾਲ ਤੋਂ ਅੰਦਰ ਕਿਵੇਂ ਜਾ ਰਹੀ ਹੈ। ਇਸੇ ਦੌਰਾਨ ਭੀੜ ਦਾ ਰੋਸ ਵੱਧ ਗਿਆ, ਲੋਕ ਹੋ ਹੱਲਾ ਕਰਨ ਲੱਗ ਗਏ, ਮੀਡੀਆ ਵੀ ਪਿੱਛੇ ਭੱਜਿਆ ਕਿ ਆਖਿਰਕਾਰ ਗੱਲ ਵੀ ਕੀ ਹੋਈ ਹੈ। ਉਸ ਤੋਂ ਬਾਅਦ ਪੂਰੇ ਇਲਾਕੇ ਵਿੱਚ ਤਰਥੱਲੀ ਮਚ ਗਈ ਤੇ ਗਰਾਊਂਡ ਦੇ ਵਿੱਚ ਜਦੋਂ ਦੇਖਿਆ ਗਿਆ ਕਿ ਇਹ ਇਸ ਤਰ੍ਹਾਂ ਦੀ ਧੱਕੇਸ਼ਾਹੀ ਚੱਲ ਰਹੀ ਹੈ ਤਾਂ ਲੋਕ ਸਵਾਲ ਪੁੱਛਣ ਲੱਗੇ। ਤੇ ਇਸ ਦੌਰਾਨ PTC News ਦੀ ਟੀਮ ਵੱਲੋਂ ਵੀ ਜੋ ਸ਼ਖਸ ਐਮਐਲਏ ਦੀ ਗੱਡੀ ਦੇ ਵਿੱਚ ਆਇਆ ਸੀ ਉਸ ਨੂੰ ਸਵਾਲ ਪੁੱਛਣ ਦੀ ਕੋਸ਼ਿਸ਼ ਕੀਤੀ ਗਈ ਤੇ ਉਸ ਨੂੰ ਇਹ ਪੁੱਛਿਆ ਗਿਆ ਕਿ ਖੁਦ ਤੁਸੀਂ ਇਸ ਕਿਸ ਕਪੈਸਿਟੀ ਦੇ ਵਿੱਚ ਇਸ ਕਾਊਂਟਿੰਗ ਸੈਂਟਰ ਦੇ ਵਿੱਚ ਦਾਖਲ ਹੋ ਰਹੇ ਹੋ, ਤਾਂ ਕਿਹਾ ਗਿਆ ਕਿ ਉਹ ਐਮਐਲਏ ਸਾਹਿਬ ਦਾ ਰਿਸ਼ਤੇਦਾਰ ਹੈ, ਜੋ ਕਿ ਬਹੁਤੇ ਸਾਰੇ ਸਵਾਲਾਂ ਦਾ ਜਵਾਬ ਨਹੀਂ ਦੇ ਸਕਿਆ। ਤੇ ਜਦੋਂ ਇਹ ਸਾਰਾ ਕੁਝ ਇਹ ਰੌਲਾ ਰੱਪਾ ਪੈ ਗਿਆ ਤੇ ਉਸ ਤੋਂ ਬਾਅਦ ਪੁਲਿਸ ਨੂੰ ਵਿਚਾਲੇ ਪੈ ਕੇ ਸਾਰਾ ਮਾਹੌਲ ਜੋ ਹੈ ਉਹ ਸ਼ਾਂਤ ਕਰਾਉਣਾ ਪਿਆ। ਤੇ ਇਹ ਮਾਹੌਲ ਜੋ ਹੈ ਤੁਸੀਂ ਦੇਖਿਆ ਲੁਧਿਆਣਾ ਦਾ ਜੋ ਇੱਕ ਕਾਊਂਟਿੰਗ ਸੈਂਟਰ ਹੈ ਉੱਥੇ ਦਾ ਇਹ ਮਾਹੌਲ ਹੈ। ਕੇਵੀਐਮ ਸਕੂਲ ਦੇ ਵਿੱਚ ਇੱਕ ਕਾਊਂਟਿੰਗ ਸੈਂਟਰ ਬਣਿਆ ਹੋਇਆ ਸੀ। ਇੱਥੇ ਵੀ ਇਲਜ਼ਾਮ ਲੱਗੇ ਕਿ ਇਸ ਇਲਾਕੇ ਦੇ ਵਿੱਚ ਜੋ ਵੋਟਾਂ ਪਈਆਂ, ਜੋ ਵੋਟਾਂ ਦਰਜ ਨੇ ਉਸ ਤੋਂ ਵੱਧ ਵੋਟਾਂ ਪਈਆਂ, ਜਦ ਕਿ ਤੁਹਾਨੂੰ ਯਾਦ ਹੋਏਗਾ ਕਿ ਪੂਰੇ ਪੰਜਾਬ ਦੇ ਵਿੱਚ ਇਹਨਾਂ ਚੋਣਾਂ ਦੇ ਵਿੱਚ ਅੜਤਾਲੀ ਫੀਸਦ ਦੇ ਕਰੀਬ VOTING ਹੋਈ ਹੈ। PTC News ਦਾ ਪੱਤਰਕਾਰ ਜਦੋਂ ਸਵਾਲ ਪੁੱਛਣ ਲੱਗਿਆ ਇਸ ਸ਼ਖਸ ਨੂੰ ਤੇ ਇਹ ਸ਼ਖਸ ਕੈਮਰਾ ਦੇਖਦੇ ਹੀ ਉੱਥੋਂ ਨੱਠ ਗਿਆ ਤੇ ਬਾਕੀ ਜੋ ਇਹਦੇ ਸਾਥੀ ਆਏ ਸਨ ਉਹ ਵੀ ਮੌਕੇ ਤੋਂ ਜਾਣਾ ਉਹਨਾਂ ਨੇ ਠੀਕ ਸਮਝਿਆ। ਤੇ ਇਹ ਤਸਵੀਰ ਹੈ, ਇਹ ਦੇਰ ਸ਼ਾਮ ਦੀ ਤਸਵੀਰ ਹੈ, ਲੁਧਿਆਣਾ ਦੀ ਹੈ। ਇਸ ਤਰ੍ਹਾਂ ਦੀ ਤਸਵੀਰਾਂ ਪੰਜਾਬ ਦੇ ਵੱਖ-ਵੱਖ ਇਲਾਕਿਆਂ ਵਿੱਚ ਦੇਖੀਆਂ ਜਾ ਰਹੀਆਂ ਨੇ, ਪਰ ਕਿਤੇ ਨਾ ਕਿਤੇ ਇੱਕ ਸਵਾਲ ਜ਼ਰੂਰ ਖੜਾ ਹੋ ਰਿਹਾ ਹੈ ਕਿ ਆਖਿਰਕਾਰ ਇਹਨਾਂ ਚੋਣਾਂ ਦੇ ਵਿੱਚ ਜਿੱਤ ਹਾਰ ਦੇ ਜੋ ਕੋਸ਼ਿਸ਼ਾਂ ਕੀਤੀਆਂ ਗਈਆਂ, ਜਿੱਤ ਹਾਰ ਦੇ ਲਈ ਜੋ ਲੋਕਾਂ ਨੇ ਮੈਦਾਨ ਦੇ ਵਿੱਚ ਤਾਲ ਠੋਕੀ ਸੀ, ਆਖਿਰਕਾਰ ਇਹ ਕਿਸ ਪਾਸੇ ਜਾ ਰਹੀ? ਕਿਉਂਕਿ ਇਹ ਤਸਵੀਰਾਂ ਜੋ ਨੇ ਇਹ ਦੱਸਣ ਲਈ ਕਾਫੀ ਨੇ। PTC News ਦੇ ਪੱਤਰਕਾਰ ਨੇ ਜੋ ਸਵਾਲਾਂ ਸਵਾਲ ਪੁੱਛੇ ਤਾਂ ਬਹੁਤਾ ਸੈਟੀਸਫੈਕਟਰੀ ਜਵਾਬ ਹਾਸਲ ਨਹੀਂ ਹੋ ਸਕਿਆ।
ਐਮਐਲਏ ਸਾਹਿਬ ਦੀ ਗੱਡੀ ਅੰਦਰ ਜਾ ਰਹੀ ਹੈ। ਤੁਸੀਂ ਇਹ ਦੇਖੋ ਜੀ, ਮੈਂ ਕਪਿਲ ਕਤਿਆਲ ਪਾਰਟੀ ਦਾ ਸਪੋਕਸਪਰਸਨ ਹੈ, ਮੈਨੂੰ ਅੰਦਰ ਜਾਣ ਤੋਂ ਰੋਕਤਾ ਕਿਉਂਕਿ ਸਾਡੇ ਕੈਂਡੀਡੇਟ ਨਾਲ ਸੀ। ਐਮਐਲਏ ਸਾਹਿਬ ਆਏ, ਐਮਐਲਏ ਸਾਹਿਬ ਕਿੱਦਾਂ ਅੰਦਰ ਜਾ ਰਹੇ ਜੀ? ਮੈਂ ਇੱਕ ਪੁੱਛਣਾ ਚਾਹੁੰਦਾ, ਮੇਰੇ ਤੇ ਜਿਹੜੀ ਬਣਦੀ ਕਾਰਵਾਈ ਕਰਨੀ ਕਰਦੀ ਹੋ ਯਾਰ, ਮੈਂ ਕੋਈ ਡਰਦਾ ਨਹੀਂ ਹੈਗਾ। ਹਾਂ ਹਾਂ, ਇਹ ਕਿੱਦਾਂ ਅੰਦਰ ਜਾ ਰਹੀ ਹੈ ਦੱਸੋ? ਮੈਂ ਕਹਿੰਦਾ ਇਹਦਾ ਮਤਲਬ ਸਰਕਾਰ ਭਾਰੀ ਹੋ ਗਈ ਪ੍ਰਸ਼ਾਸਨ ਤੇ, ਇਹਦਾ ਮਤਲਬ ਸਰਕਾਰ ਭਾਰੀ ਹੋ ਗਈ ਪ੍ਰਸ਼ਾਸਨ। ਜਿਹੜਾ ਮਰਜ਼ੀ ਹੈ, I don't take I don't care. ਮੈਂ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ, ਮੈਂ ਕਹਿਣਾ ਚਾਹੁੰਦਾ ਭਾਈ ਸਾਹਿਬ ਨੂੰ, ਮੈਂ ਕਹਿਣਾ ਚਾਹੁੰਦਾ ਐਮਐਲਏ ਸਟicker ਲੱਗਾ, ਕੌਣ ਹੈ, ਕੌਣ ਹੈ ਭਾਈ ਸਾਹਿਬ? ਨਹੀਂ ਨਹੀਂ, ਹੁਣ ਕਿਉਂ ਜਾ ਰਹੇ? ਹਾਂ ਹਾਂ, ਨਾ ਨਾ ਬੱਚੋ ਨਾ ਭਾਈ ਸਾਹਿਬ, ਭੱਜ ਰਹੇ ਆ।
ਫੜ ਲੈਣਾ ਹਾਂ ਵੀ ਕਿੱਥੇ ਚੱਲਿਆ? ਕੌਣ ਆ? ਕੌਣ ਆ?
ਉਹ ਛੱਡ ਬਾਈ, ਉਹ ਮੈਂ ਮੈਂ ਲਾਡੀ ਦਾ ਮਾਸੜ ਆ, ਮੈਂ ਐਮ ਐਲ।
ਬਸ
ਭਾਈ ਕੌਣ ਹੋ? ਭਾਈ ਤੁਸੀਂ ਦੱਸ ਦਿਓ, ਤੁਸੀਂ ਗੱਡੀ ਚੋਂ ਭੱਜੇ ਹੋ, ਕੇਵੀਐਮ ਸਕੂਲ ਦੇ ਬਾਹਰ ਤੁਸੀਂ ਆਏ ਸੀ, ਐਮਐਲਏ ਦੀ ਗੱਡੀ ਦਾ ਸਟicker ਲੱਗਾ, ਕੌਣ ਹੋ ਤੁਸੀਂ?
ਸੁਣ ਲਓ ਬਾਈ, ਸੁਣ ਲਓ ਸੁਣ ਲਓ। ਮੈਂ ਮੇਰਾ ਭਾਣਜਾ ਲਾਡੀ ਆ, ਉਹ ਬਲਾਕ ਸੰਮਤੀ ਦੀ ਚੋਣ ਜਿੱਤ ਗਿਆ, ਮੈਂ ਉਹਨੂੰ ਲੈਣ ਆਇਆ।
ਜੀ
ਠੀਕ ਹੈ,
ਆਇਓ ਆਇਓ, ਫੜ ਲਿਆ ਫੜ ਲਿਆ ਫੜ ਲਿਆ ਇੱਧਰ
ਭਾਈ, ਮੀਡੀਆ ਦੇ ਕੈਮਰੇ ਦੇਖ ਕੇ ਭੱਜੇ ਕਿਉਂ?
ਮੈਂ ਭੱਜਿਆ ਤਾਂ
ਕੀ ਕਾਰਨ ਕੀ ਹੋਇਆ?
ਆਰੀਆ ਆਰੀਆ ਕਾਲਜ ਦੇ ਬਾਹਰ।
ਤੁਸੀਂ ਕਾਹਨੂੰ ਮੈਨੂੰ ਹੈਰਾਨ ਕਰ ਰਹੇ ਹੋ? ਤੁਸੀਂ ਭੱਜੇ
ਨਹੀਂ
ਆਇਓ ਇੱਧਰ, ਫੜ ਲਿਆ
ਕਿਉਂ ਜੀ?
ਤੁਸੀਂ
ਆ,
ਖੜੇ ਖੜੇ ਇੱਧਰ
ਬਹੁਤ ਦੇਖ ਭੱਜੇ,
ਮੈਂ ਫੜਿਆ
ਹੀ।
ਕੀ ਕਾਰਨ ਕੀ ਹੋਇਆ ਕੋਈ?
ਆਇਓ।
ਭੱਜਣ ਦਾ ਕਾਰਨ ਇਹ ਆ ਵੀ ਕਾਹਨੂੰ ਹੈਰਾਨ ਕਰਦੇ।
ਹਾਂਜੀ,
ਓਏ ਆਜੋ, ਹੋਰ ਵੀ ਬੰਦੇ ਆਏ, ਆਜੋ।
ਮੈਂ ਬਾਈ
ਕਿਹੜੇ ਐਮਐਲਏ ਦੀ ਗੱਡੀ ਹੈ ਜੀ?
ਸਾਡੀ ਗੱਡੀ ਆ ਉਹ।
ਅੱਛਾ ਜੀ, ਤੁਸੀਂ ਐਮਐਲਏ?
ਹਾਂ, ਨਹੀਂ ਐਮਐਲਏ ਨਹੀਂ, ਮੈਂ ਐਮਐਲਏ ਮੇਰਾ ਭਾਣਜਾ ਲਾਡੀ, ਮੈਂ ਉਹਨੂੰ ਲੈਣ ਆਇਆ।
ਹਾਂਜੀ ਜੀ ਜੀ। ਪਰ ਜਿਹੜੀ ਗੱਡੀ ਐਮਐਲਏ ਦੀ, ਉਹ ਕਿਹੜੇ ਐਮਐਲਏ ਦੀ ਗੱਡੀ ਹੈ? ਕਿਹੜੇ ਐਮਐਲਏ ਦੀ ਹੈ? ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਦੇਖੋ ਜੀ, ਇਹ ਭੱਜ ਗਈ। ਇਹ ਭਾਂਜੇ ਦਾ ਨਾਮ ਲੈ ਕੇ।
ਐਮ ਐਮਐਲਏ ਸਾਹਿਬ ਦੇ
ਉਹ ਬਾਹਰ ਕੱਢ ਵੀ ਇਹਨੂੰ ਓਏ, ਉਹ ਬਾਹਰ ਕੱਢੋ ਇਹਨੂੰ।
ਉਹ ਲਾਈਵ ਚੱਲਦਾ।
ਉਹ ਲਾਈਵ ਚੱਲਦਾ, ਤੂੰ ਵੀ ਇੱਧਰ ਆ, ਲਾਈਵ ਚੱਲਦਾ ਪਿਆ। ਸੋ ਬਿਲਕੁਲ ਜਿੱਥੇ ਪੰਜਾਬ ਦੇ ਵਿੱਚ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਚੱਲ ਰਹੀਆਂ ਨੇ।
ਉਹ ਲਾਈਵ ਚੱਲਦਾ, ਤੂੰ ਇੱਧਰ ਨੂੰ ਆਇਆ। ਹੋ ਗਿਆ ਅੰਦਰ ਭਾਈ ਕੇ ਹੋ ਜਾਂਦਾ। ਹਾਂ।
ਛੱਡੋ ਯਾਰ।
ਭਾਈ, ਐਮਐਲਏ ਦੀ ਗੱਡੀ ਦਾ ਜਿਹੜਾ ਸਟicker ਲੱਗਾ, ਕਿਹੜੇ ਐਮਐਲਏ ਦੀ ਗੱਡੀ ਹੈ ਇਹ?
ਬਾਈ ਜੀ, ਕਿਉਂ ਭੱਜ ਰਹੇ ਹੋ? ਕੀ ਮੈਂ ਦੱਸ ਲਓ ਗੱਲ।
ਫਿਰ ਤੁਸੀਂ ਯਾਰ ਕਿਉਂ ਮੈਨੂੰ ਕਿਉਂ ਹੈਰਾਨ ਕਰਦੇ ਹੋ? ਮੈਂ ਐਮਐਲਏ ਸਾਹਿਬ ਦੀ ਗੱਲ ਕਰ ਰਿਹਾ, ਐਮਐਲਏ ਸਾਹਿਬ ਨਾਲ ਗੱਲ ਕਰ ਰਿਹਾ।
ਮੈਂ ਤੁਹਾਨੂੰ ਉਹੀ ਪੁੱਛਦਾ ਪਿਆ ਨਾ, ਤੁਸੀਂ ਕਿਉਂ ਭੱਜ ਰਹੇ ਹੋ ਉੱਥੋਂ ਦੀ ਪਰੇਸ਼ਾਨ ਹੋ ਕੇ?
ਫਿਰ ਤੁਸੀਂ ਹੁਣ ਹੈਰਾਨ ਕਰ।
ਤੁਸੀਂ ਆਪਣੀ ਸਿੰਪਲ ਗੱਲ ਦੱਸੋ, ਤੁਸੀਂ ਕੌਣ ਹੋ? ਘਬਰਾ ਕਿਉਂ ਗਏ ਤੁਸੀਂ?
ਮੈਂ ਲੱਡ
ਨੂੰ ਸਾਡਾ ਕੋਈ ਤੁਹਾਨੂੰ ਰਾਈਟ ਨਹੀਂ ਫੜਨ ਦਾ। ਤੁਸੀਂ ਕੀ ਨਾਂ ਤੁਹਾਡਾ?
ਮੈਂ ਕੈਂਡੀਡੇਟ, ਮੈਂ ਦਵਿੰਦਰਪਾਲ ਐਮਐਲਏ ਸਾਹਿਬ ਦੇ ਬੇਟੇ ਨੇ, ਉਹ ਕੈਂਡੀਡੇਟ ਤੋਂ ਚੋਣ ਜਿੱਤੇ ਨੇ, ਮੈਂ ਉਹਨਾਂ ਨੂੰ ਲੈਣ ਆਇਆ।
ਹਾਂਜੀ ਹਾਂਜੀ ਅੱਛਾ ਜੀ, ਠੀਕ ਹੈ। ਅੱਛਾ, ਕਿਹੜੇ ਐਮਐਲਏ ਸਾਹਿਬ ਦੇ?
ਜੀਵਨ ਸਿੰਘ ਸੰਗੋਵਾਲ ਨੇ,
ਅੱਛਾ, ਉਹਨਾਂ ਦੇ ਬੇਟੇ ਸੀ, ਉਹਨਾਂ ਨੂੰ ਲੈਣ ਆਏ ਤੁਸੀਂ ਇੱਥੇ?
ਹਾਂ, ਉਹਨਾਂ ਨੂੰ ਲੈਣ ਆਇਆ।
ਓਕੇ, ਫਿਰ ਤੁਹਾਨੂੰ ਲੋੜ ਕੀ ਸੀ ਭੱਜਣ ਦੀ? ਕਿਉਂ ਘਬਰਾ ਗਏ ਸੀ ਤੁਸੀਂ ਉੱਥੇ?
ਤੁਸੀਂ ਮੈਨੂੰ ਉਈਓ ਤੁਸੀਂ ਉਹ ਕਰ ਰਿਹਾ ਮੈਨੂੰ।
ਨਹੀਂ ਨਹੀਂ, ਅਸੀਂ ਤਾਂ ਕੁਝ ਨਹੀਂ ਕੀਤਾ। ਉੱਥੇ ਤਾਂ ਪਾਰਟੀਆਂ ਵਾਲੇ ਖੜੇ ਸੀ, ਤੁਹਾਨੂੰ ਕਿਸੇ ਨੇ ਕੁਝ ਨਹੀਂ ਕੀਤਾ।
ਮੈਂ ਜਾਣ ਕੇ ਉੱਥੇ ਜਾਣ ਕੇ ਪਰਾਂ ਹੀ ਹੋਣਾ ਠੀਕ ਆ ਕਿ ਨਾ?
ਨਹੀਂ, ਉਹ ਠੀਕ ਹੈ, ਅਸੀਂ ਤਾਂ ਤਾਂ ਹੀ ਤੁਹਾਨੂੰ ਕਿਹਾ, ਤੁਸੀਂ ਐਵੇਂ ਘਬਰਾ ਕੇ ਕਿਉਂ ਭੱਜੀ ਜਾਂਦੇ ਹੋ? ਜੇ ਤੁਸੀਂ ਜੇ ਕੋਈ ਗਲਤ ਨਹੀਂ ਕੀਤਾ।
ਚੱਲ ਹੁਣ ਹੁਣ ਇਹ ਤੋਂ ਬਿਨਾਂ ਕੋਈ ਹੋਰ ਗੱਲ ਦੱਸੋ।
ਮੈਂ ਤਾਂ ਹੀ ਜੇ ਤੁਸੀਂ ਕੋਈ
ਮੈਂ ਦੱਸੋ ਕੀ ਆ, ਮੈਂ ਤਾਂ ਅੰਦਰ ਗਿਆ ਵੀ ਨਹੀਂ, ਮੈਂ ਤਾਂ ਬਾਹਰੋਂ ਹੀ ਮੁੜਿਆ ਆ।
ਜੀ। ਅੱਛਾ, ਨਹੀਂ, ਗੱਡੀ ਤੁਹਾਡੇ ਨਾਲ ਹੋਰ ਕੌਣ ਸੀਗੇ ਅੰਦਰ?
ਇਕੱਲਾ ਹੀ ਆ ਮੈਂ, ਇਕੱਲਾ ਹੀ ਆ।
ਅੱਛਾ
ਮੇਰਾ ਡਰਾਈਵਰ ਉਹ ਨਾਲ ਸੀ ਡਰਾਈਵਰ। ਮੈਂ ਐਮਐਲਏ ਦੇ ਬੇਟੇ ਨੂੰ ਲੈਣ ਆਇਆ, ਇੰਨੀ ਗੱਲ ਆ।
ਅੱਛਾ, ਕੀ ਸ਼ੁਭ ਨਾਮ ਤੁਹਾਡਾ?
ਮੈਂ ਕੇਵਲ ਸਿੰਘ ਆ।
ਅੱਛਾ ਜੀ, ਸਾਹ ਲਓ ਆਰਾਮ ਨਾਲ, ਰਿਲੈਕਸ ਹੋ ਕੇ ਸਾਹ ਲਓ ਪਹਿਲੇ।
ਮੈਂ ਗੇ ਅਜੇ ਤਾਂ ਗੇਟ ਦਾ ਐਂਡ ਦਾ ਬਾਹਰੋਂ ਹੀ ਬਾਹਰੋਂ ਹੀ ਗਿਆ, ਮੈਂ ਤਾਂ ਅੰਦਰ ਵੀ ਨਹੀਂ ਗਿਆ।
ਮੈਂ ਤਾਂ ਹੀ ਕਿਹਾ ਸਾਹ ਲਓ ਆਰਾਮ ਨਾਲ, ਰਿਲੈਕਸ ਹੋ ਕੇ।
ਤੁਸੀਂ ਮੈਨੂੰ ਅੰਦਰ ਗੱਡੀ ਨਹੀਂ ਜਾਣ ਦਿੰਦੇ, ਠੀਕ ਆ?
ਅੱਛਾ ਜੀ, ਨਹੀਂ, ਕਿੰਨੇ ਨੇ ਰੋਕਿਆ ਕਿੰਨੇ ਸੀ ਉੱਥੇ ਤੁਹਾਨੂੰ?
ਅੰਦਰ ਗੱਡੀ ਜਾਣ ਕਰ ਰੋਕਿਆ ਕਿਸੇ ਵੀ ਨਹੀਂ।
ਹਾਂਜੀ,
ਉੱਥੇ ਤੁਸੀਂ ਨਾਰੇ ਮਾਰਨ ਲੱਗੇ, ਮੈਂ ਪਰਾਂ ਹੋ ਗਿਆ।
ਉਹ ਅਸੀਂ ਥੋੜੀ ਨਾਰੇ ਮਾਰਨੇ, ਅਸੀਂ ਤਾਂ ਪੱਤਰਕਾਰ ਆ ਜੀ, ਅਸੀਂ ਕਿਉਂ ਨਾਰੇ ਮਾਰਾਂਗੇ?
ਨਹੀਂ, ਉਹ ਜਿਹੜੇ ਨਾਰੇ ਮਾਰਦੇ ਸੀ,
ਅੱਛਾ, ਅਸੀਂ ਤਾਂ ਸਰ ਭੱਜਦੇ ਦੇਖਿਆ ਤੁਹਾਨੂੰ, ਅਸੀਂ ਤਾਂ ਸਾਰੇ ਮੀਡੀਆ ਵਾਲੇ ਤਾਂ ਮਗਰ ਆਏ ਸੀ, ਕੀ ਹੋ ਗਿਆ ਪਤਾ ਨਹੀਂ।
ਚੱਲ ਉਹ ਭੱਜਣੋਂ ਲੋਕਾਂ ਦਾ ਕੀ ਪਤਾ, ਉੱਥੇ ਲੜਾਈ ਹੋ ਜਵੇ, ਮੈਂ ਤਾਂ ਆਪਣਾ ਉਹ ਤੋਂ ਬਚਾਅ ਕੀਤਾ।
ਹਾਂ, ਠੀਕ ਹੈ, ਓਕੇ,
ਮੈਂ ਕੋਈ ਗਲਤੀ ਤਾਂ ਨਹੀਂ ਕੀਤੀ। ਉੱਥੇ ਲੋਕ ਖਬਰਾਂ ਕਿ ਉਸਲ ਪੁਸਲ ਹੋ ਰਹੀ ਇਲੈਕਸ਼ਨ ਹਨ।
ਹਾਂ ਹਾਂ,
ਮੈਂ ਇਸੇ ਕਰਕੇ ਤਾਂ ਆਪਣੇ ਬੇਟੇ ਨੂੰ ਲੈਣ ਆਇਆ ਵੀ ਆਪਾਂ ਲੜਾਈ ਪੜਾਈ ਤੋਂ ਚੁੱਪ ਕਰਕੇ ਇਲੈਕਸ਼ਨਾਂ ਹੋ ਗਈਆਂ, ਆਪਾਂ ਘਰ ਆ ਜਾਈਏ, ਇੰਨੀ ਕੁ ਗੱਲ ਸੀ।
ਅੱਛਾ ਜੀ, ਜੀ ਜੀ, ਅੱਛਾ, ਨਹੀਂ ਤੁਹਾਡਾ ਬੇਟਾ ਸੀ ਇੱਥੇ ਅੰਦਰ ਜਾਂ ਕੌਣ ਹੈ ਤੁਹਾਡਾ, ਕੌਣ ਐਮਐਲਏ?
ਐਮਐਲਏ ਸਾਹਿਬ ਦਾ ਬੇਟਾ ਮੇਰਾ ਭਾਣਜਾ, ਸਮਝ ਗਏ, ਦਵਿੰਦਰਪਾਲ ਸਿੰਘ ਅੰਦਰ ਬੈਠੇ ਨੇ।
ਹਾਂਜੀ, ਅੱਛਾ, ਕੀ ਨਾਮ ਉਹਨਾਂ ਦਾ? ਅੱਛਾ, ਉਹ ਅੰਦਰ ਬੈਠੇ ਸੀ ਬੂਥ ਦੇ ਵਿੱਚ ਹੈਗੇ ਨੇ?
ਬਲਾਕ ਸੰਮਤੀ ਸੰਗੋਵਾਲ ਦੀ ਚੋਣ ਜਿੱਤ ਗਏ, ਮੈਂ ਉਹਨੂੰ ਲੈਣ ਆਇਆ।
ਓਕੇ,
ਮੈਨੂੰ ਅੰਦਰ ਨਹੀਂ ਜਾਣ ਦਿੰਦੇ, ਅੰਦਰੋਂ ਉਹਨੂੰ ਬਾਹਰੋਂ ਲੈ ਕੇ ਆਉਣਾ, ਇੰਨੀ ਕੁ ਗੱਲ ਆ।
ਮੈਂ ਉਹੀ ਤਾਂ ਤੁਹਾਨੂੰ ਕਹਿਣਾ ਬਾਈ ਜੀ ਤੁਸੀਂ ਉਹ।
ਜੇ ਉੱਥੇ ਇਕੱਠ ਦੇ ਵਿੱਚੋਂ ਵੀਰੇ ਮੈਂ ਮੇਰੇ ਤੇ ਪ੍ਰੈਸ਼ਰ ਹੋ ਜਾਊਗਾ, ਇੰਨਾ ਇਕੱਠਾ ਨੇ ਮੈਨੂੰ ਉਹ ਕੁੱਟ ਕਟਾਪਾ ਹੋ ਜੂ, ਵੀ ਬਣਦੀ ਹੈ ਗੱਲ ਇਹ?
ਹਾਂਜੀ ਹਾਂਜੀ ਹਾਂਜੀ, ਨਹੀਂ ਸਿਆਣ ਚਲੋ ਇਹ ਤਾਂ ਠੀਕ ਹੈ, ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਨਹੀਂ ਨਹੀਂ, ਠੀਕ ਹੈ ਗੱਲ ਤੁਹਾਡੀ।
ਮੈਂ ਪਰਾਂ ਹੋ ਰਿਹਾ ਹੁਣ। ਤੁਸੀਂ ਮੇਰੇ ਨਾਲ ਹੁਣ ਇਹ ਤੋਂ ਵੀ
ਜੀ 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 ਹਾਂ, ਅਸੀਂ ਤਾਂ ਹੀ ਤੁਹਾਨੂੰ ਮੈਂ ਨਾ ਮੈਂ ਨਾ ਤੁਹਾਨੂੰ ਤਾਂ ਹੀ ਕਰਕੇ ਅਸੀਂ ਤੁਹਾਨੂੰ ਕਿਹਾ ਵੀ ਭੱਜ ਰਹੇ ਹੋ।
ਕਰ ਲਓ ਜਿਹੜੀ ਕਰਨੀ ਆ। ਉੱਥੇ ਪੰਜਾਹ ਬੰਦੇ ਨੇ, ਹੁਣ ਜਿਹੜੀ ਗੱਲ ਕਰਨੀ ਆ ਕਰ ਲਓ। ਸੌ ਬੰਦਿਆਂ ਤੋਂ ਪਰਾਂ ਵੀਰੇ,
ਨਹੀਂ ਨਹੀਂ, ਤੁਹਾਡੀ ਮੈਂ ਤੁਹਾਡੀ ਗੱਲ ਮੰਨ ਗਿਆ ਜੀ ਸਾਰੀ। ਮੈਂ ਤੁਹਾਨੂੰ ਇਹ ਨਹੀਂ ਕਹਿ ਰਿਹਾ ਅਸੀਂ ਤੁਹਾਨੂੰ ਨਾ ਗਲਤ ਕਹਿ ਰਹੇ ਹਾਂ, ਨਾ ਹੀ ਸਹੀ ਕਹਿ ਰਹੇ ਹਾਂ। ਸਾਨੂੰ ਤਾਂ ਜੀ ਜੀ ਹੂੰ ਨਹੀਂ, ਉੱਥੇ ਜਿਹੜੇ ਦੂਜੀਆਂ ਅਦਰ ਪਾਰਟੀਆਂ ਦੇ ਲੋਕ ਖੜੇ ਸੀਗੇ ਨਾ, ਉਹਨਾਂ ਦਾ ਸੁਣ ਤਾਂ ਲਓ, ਸੁਣ ਤਾਂ ਲਓ ਦਵਿੰਦਰ ਜੀ, ਮੈਂ ਹੀ ਦੱਸਦਾ ਨਾ, ਉਹਨਾਂ ਦਾ ਦੋਸ਼ ਇਹ ਸੀਗਾ ਬਈ ਸਾਨੂੰ ਕਿਸੇ ਨੂੰ ਜਾਂ ਜਿਹੜੇ ਕੈਂਡੀਡੇਟ ਆ ਉਹਨਾਂ ਨੂੰ ਜਾਣ ਨਹੀਂ ਦਿੱਤਾ ਤੇ ਐਮਐਲਏ ਦੀ ਗੱਡੀ ਅੰਦਰ ਜਾ ਰਹੀ ਹੈ।
ਮੈਂ ਅੰਦਰ ਗਿਆ ਤਾਂ ਨਹੀਂ, ਬਾਹਰੋਂ ਹੀ ਮੁੜਿਆ, ਮੈਨੂੰ ਅੰਦਰ ਨਹੀਂ ਜਾਣ ਦਿੱਤਾ। ਅੰਦਰ ਮੈਂ ਦਵਿੰਦਰ ਸੁਪਾਲ, ਉਹ ਮੈਨੂੰ ਪਤਾ ਨਹੀਂ ਕੌਣ ਸੀ, ਉਹ ਰੌਲਾ ਪੈ ਰਿਹਾ ਸੀ, ਮੈਂ ਤਾਂ ਕਰਕੇ ਪਰਾਂ ਹੋ ਗਿਆ। ਮੈਂ ਲਿਆ ਸਿਰਫ ਬਾਈ ਸਾਹਿਬ ਉਹਨਾਂ ਨੂੰ ਲੈਣ ਜਾ ਰਹੇ ਸੀ, ਅੰਦਰ ਮੈਨੂੰ ਵੜਨ ਨਹੀਂ ਦਿੱਤਾ।
ਉਹਨਾਂ ਦੀ ਗੱਡੀ ਲੋਕਾਂ ਨੇ ਤਾਂ ਰੋਕੀ ਸੀ ਉੱਥੇ। ਜੀ
ਉਹਨਾਂ ਨੂੰ ਲੈਣ ਜਾ ਰਿਹਾ ਸੀ, ਉਹਨੂੰ ਮੈਂ ਕਿਹਾ ਸੀ ਬਾਹਰ ਆ ਜਾ।
ਜੀ
ਜਦੋਂ ਬਾਹਰ ਆਉਣ ਲੱਗਿਆ ਮੈਨੂੰ ਆ ਗਿਆ ਵੀ ਖੁਰਦੁਮਾ 'ਚ ਗਿਆ, ਮੈਂ ਪਰਾਂ ਹੋ ਗਿਆ।
ਓਕੇ, ਠੀਕ ਹੈ।
ਭੱਜਣ ਦਾ ਤਾਂ ਇਹ ਕਾਰਨ ਸੀ, ਹੋਰ ਤਾਂ ਭੱਜਣ ਦਾ ਕੋਈ ਕਾਰਨ ਨਹੀਂ।
ਨਹੀਂ, ਪਰ ਉੱਥੇ ਵੈਸੇ ਤਾਂ ਮ- ਬਕਾਇਦਾ ਪੁਲਿਸ ਮੌਜੂਦ ਸੀ, ਅਫਸਰ ਸੀਗੇ ਸਾਰੇ ਉੱਥੇ ਮੌਜੂਦ ਸੀ।
ਕੌਣ ਕਿਹੜਾ ਇੰਨੀ ਉਹਦੇ ਵਿੱਚ ਕਿਹੜਾ ਕੁਛ ਦੇਖਦਾ, ਪਤਾ ਲੱਗਦਾ ਕੌਣ ਕਿਹਦੇ ਕੀ ਹੋ ਜਾਂਦਾ।
ਓਕੇ, ਹੂੰ ਹੂੰ ਠੀਕ ਹੈ।
ਬਚਾਏ ਚੰਗਾ ਸੀ, ਮੈਂ ਬਚਾ ਕੀਤਾ, ਮਾੜਾ ਕਰਤਾ ਹੈ।
ਜੀ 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 ਠੀਕ ਹੈ। ਯਾਨੀ ਹਾਂ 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 ਠੀਕ ਹੈ, ਚਲੋ ਤੁਸੀਂ ਤਾਂ ਹੀ ਕਿਹਾ ਰਿਲੈਕਸ ਹੋ ਕੇ ਸਾਹ ਲਓ ਜੀ ਆਰਾਮ ਨਾਲ।
ਮੈਨੂੰ ਉੱਥੇ ਕੱਟ ਕਟੱਪ 'ਚ ਪਤਾ ਲੱਗਣਾ ਸੀ ਕੀ ਹੁੰਦਾ। ਧੰਨਵਾਦ, ਧੰਨਵਾਦ।
ਹਾਂ,
ਤੁਸੀਂ ਤਾਂ ਮੇਰਾ ਫਿਊਜ਼ ਉਡਾਤਾ ਉੱਥੇ। ਮੈਨੂੰ ਥੋੜ੍ਹਾ ਜਿਹਾ ਪਰਾਂ ਹੋ ਕੇ ਕਰ ਲੈਣਾ, ਹੁਣ ਕਰ ਲਓ ਜਿਹੜੀ ਗੱਲ ਕਰਨੀ ਹੈ।
ਨਹੀਂ, ਅਸੀਂ ਉਹ ਅਸੀਂ ਤਾਂ ਉੱਥੇ ਤਾਂ
ਉੱਥੇ ਸੌ ਤੋਂ
ਬਹੁਤ ਜ਼ਿਆਦਾ ਭੱਜੇ, ਪਤਾ ਨਹੀਂ ਕਿਹੜੀ ਗੱਲ ਦਾ ਤੁਹਾਨੂੰ ਡਰ ਸੀ।
ਅਸੀਂ ਕੀ ਲੈਣਾ ਸੀ ਉੱਥੇ? ਅਸੀਂ ਤਾਂ ਥੋੜੀ ਕੁਝ ਤੁਹਾਨੂੰ ਤਾਂ ਅਸੀਂ ਤਾਂ ਤੁਹਾਨੂੰ ਭੱਜਦੇ ਦੇਖ ਕੇ ਆਏ ਆ ਸਾਰੇ ਮਗਰ।
ਚੱਲ ਹੁਣ ਬਸ ਹੋ ਗਿਆ, ਬਸ।
ਮੈਂ ਤੁਹਾਨੂੰ ਇਹੀ ਕਹਿ ਰਿਹਾ ਬਾਬਾ ਜੀ, ਅਸੀਂ ਤਾਂ ਤੁਹਾਨੂੰ ਭੱਜਦੇ ਦੇਖ, ਹਾਂ ਸਾ ਤਾਂ ਹੀ ਤਾਂ ਤੁਹਾਨੂੰ ਕਿਹਾ ਰਿਲੈਕਸ ਹੋ, ਹਾਂ, ਆਰਾਮ ਨਾਲ ਰਿਲੈਕਸ ਹੋ ਕੇ ਪਾਣੀ ਪੀਓ, ਚਾਹ ਲਓ।
ਹੁਣ ਮੈਨੂੰ ਸਾਹ ਲੈ ਲੈਣ ਦਿਓ, ਪਾਣੀ ਪੂਣੀ ਪੀ ਲਵਾਂ। ਹੁਣ ਬੰਦ ਕਰੋ, ਮੈਂ ਪਾਣੀ ਪੂਣੀ ਪੀ ਲਾਂ। ਪਾ
ਕੀ ਹੁਣ ਤੁਸੀਂ ਉੱਥੇ ਜਾਓਗੇ ਉੱਥੇ ਲੈਣ ਵਾਸਤੇ
ਸਾਨੂੰ ਉੱਥੇ ਤਾਂ ਅੰਦਰ।
ਨਹੀਂ, ਉਹ ਹੁਣ ਮੈਂ ਉਹ ਗੱਡੀ 'ਚ ਜਾਊਂਗਾ ਹੀ, ਘਰ ਤੱਕ ਕਿਵੇਂ ਜਾਊਂਗਾ ਹੀ?
ਆਪ?
ਓਕੇ,
ਗੱਡੀ ਬੁਲਾ ਲੈਣਾ ਇੱਥੇ, ਫੋਨ ਕਰ ਲੈਣਾ ਉਹਨਾਂ ਨੂੰ।
ਤੇ ਜਿਹੜੇ ਅੰਦਰ ਉਹਨਾਂ ਦੇ ਐਮਐਲਏ ਆਪਣਾ ਸੰਗੋਵਾਲ ਦੇ ਬੈਠੇ ਨੇ?
ਬਾਹਰ ਬੁਲਾਉਣ ਲੱਗੇ ਸੀ ਉਹਨਾਂ ਨੂੰ, ਜਦ ਗੱਡੀ ਅੰਦਰ ਨਹੀਂ ਆਉਂਦੀ ਉਹਨਾਂ ਨੂੰ ਬਾਹਰ ਬੁਲਾਉਣ ਲੱਗੇ ਵੀ ਬਾਹਰ ਆ ਜਾ ਪੁੱਤ, ਆਪਾਂ ਘਰ ਨੂੰ ਚੱਲੀਏ।
ਓਕੇ।
ਇਹ ਕੀ ਮਾੜੀ ਗੱਲ ਆ? ਦੱਸੋ, ਮਾੜੀ ਗੱਲ ਆ ਇਹ 'ਚ?